ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਤੁਹਾਡੀ ਦੋਸਤ ਰਾਜਵੀਰ ਕੌਰ ਜੌਹਲ ਹਾਜ਼ਰ ਹੋਏ ਹਾਂ ਜੀ ਪੰਜਾਬੀ ਕਹਾਣੀ ਲੈ ਕੇ। ਬਹੁਤ ਹੀ ਸੋਹਣੀ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਹੈ, ਔਰਤ ਦੇ ਦਰਦ ਨੂੰ ਬਿਆਨ ਕਰਦੀ ਪੰਜਾਬੀ ਕਹਾਣੀ, ਕਹਾਣੀਕਾਰ ਸਿਮੀਪ੍ਰੀਤ ਕੌਰ ਦੀ ਕਲਮ ਤੋਂ ਹੰਢੀ ਵਰਤੀ। ਪਿੱਠ ਕਰਕੇ ਪਏ ਸੁਰਜੀਤ ਨੂੰ ਪਲੋਸਣ ਦੀ ਤਾਂਘ ਮਨ ਵਿੱਚ ਮਾਰ ਮੈਂ ਮੂੰਹ ਦੂਜੇ ਪਾਸੇ ਕਰ ਲਿਆ ਸੀ। ਇੰਜ ਹੀ ਤਾਂ ਸੱਧਰਾਂ ਮਰਦੀਆਂ ਨੇ, ਮਨ ਸੜ ਕੇ ਸੁਆਹ ਹੋ ਜਾਂਦਾ। ਹੰਝੂਆਂ ਦੀ ਧਾਰ ਨੇ ਸਰ੍ਹਾਣੇ ਦੀ ਕੰਨੀ ਗਿੱਲੀ ਕਰ ਦਿੱਤੀ ਸੀ। ਸਰੀਰ ਦੀ ਦੁਖਦੀ ਰਗ-ਰਗ ਟਸ-ਟਸ ਕਰ ਰਹੀ ਸੀ। ਮਨ ਭਰਿਆ ਪਿਆ ਸੀ ਦੁੱਖ ਦੀਆਂ ਪਰਤਾਂ ਨਾਲ। ਜੀ ਕਰਦਾ ਸੀ ਇੱਕ ਵੇਰ ਉੱਚੀ-ਉੱਚੀ ਰੋ ਲਵਾਂ ਤੇ ਆਪਣੇ ਅੰਦਰ ਭਰੇ ਬੇਬਸੀਆਂ ਦੇ ਢੇਰ ਨੂੰ ਸਾੜ ਦੇਵਾਂ। ਕੋਈ ਗਲ ਲਾਉਣ ਵਾਲਾ ਵੀ ਤਾਂ। ਉਹ ਨਹੀਂ ਜਾਣਦਾ ਕਈ ਗੁੰਝਲਾਂ ਹੁੰਦੀਆਂ ਨੇ ਜਿਹੜੀਆਂ ਉਸੇ ਨਾਲ ਹੀ ਫਰੋਲੀਆਂ ਜਾ ਸਕਦੀਆਂ ਨੇ। ਪਰ ਕਿੰਜ ਫਰੋਲਾਂ? ਗੁੰਝਲਾਂ ਤੇ ਗੰਢਾਂ ਪਾਉਣ ਵਾਲਾ ਵੀ ਕਿਉਂ ਖੋਲ੍ਹੂ? ਖੋਲ੍ਹਣੀਆਂ ਹੀ ਹੋਣ ਤਾਂ ਪਾਵੇ ਕਿਉਂ? ਇਹੀ ਸੋਚ ਮਾਰ ਲੈਂਦੀ ਹਾਂ ਆਪਣੇ ਅੰਦਰੋਂ ਉੱਠੇ ਹੜ੍ਹ ਨੂੰ। ਬੱਸ ਸੁਰਜੀਤ, ਮੈਥੋਂ ਹੋਰ ਸਹਿ ਨਹੀਂ ਹੁੰਦਾ। ਬਖ਼ਸ਼ ਦੇ ਮੈਨੂੰ ਜਾਂ ਮੌਤ ਦੇ ਦੇ ਮੈਨੂੰ। ਜ਼ਹਿਰ ਦੇ ਕੇ ਮਾਰ ਦੇ ਮੈਨੂੰ। ਮੁੱਕ ਗਿਆ ਮੇਰੇ ਜੀਣ ਦਾ ਚਾਅ। ਨਹੀਂ ਕੋਈ ਸ਼ੌਕ ਰਿਹਾ ਮੇਰਾ। ਦੇਖ ਮੇਰੀ ਜ਼ਿੰਦਗੀ ਕੀ ਤੋਂ ਕੀ ਹੋ ਗਈ। ਕੁਝ ਪਲਾਂ ਮਗਰੋਂ ਸੁਰਜੀਤ ਦੇ ਘਰਾੜਿਆਂ ਨੇ ਨੀਂਦ ਉਡਾ ਦਿੱਤੀ। ਨੀਂਦਾਂ ਤਾਂ ਪਹਿਲਾਂ ਹੀ ਉੱਡੀਆਂ ਪਈਆਂ, ਇਹ ਪਹੁੰਚ ਚੱਲਿਆ ਕਿਸੇ ਪਰੇ ਦੇਸ਼ ਦੀਆਂ ਸਰਹੱਦਾਂ ਪਾਰ ਕਰਨ। ਨਹੀਂ, ਇਹੋ ਜਿਹੇ ਲੋਕਾਂ ਦੇ ਸੁਪਨਿਆਂ ਵਿੱਚ ਤਾਂ ਪਰੀਆਂ ਵੀ ਆਉਣੋਂ ਡਰਦੀਆਂ ਹੋਣਗੀਆਂ। ਅੰਦਰੋਂ ਉੱਠੇ ਗੁੱਸੇ ਨੇ ਦੁਹਾਈ ਦਿੱਤੀ। ਜੀ ਕਰਦਾ ਸੀ ਉੱਠ ਕੇ ਭੱਜ ਜਾਵਾਂ ਦੂਰ ਕਿਧਰੇ, ਜਿੱਥੇ ਉਹ ਚਿਹਰੇ ਨਾ ਦਿਸਣ। ਪਰ ਕਿੱਥੇ ਹੋਏਗੀ ਐਸੀ ਥਾਂ? ਮਨ ਅੰਦਰ ਚੱਲਦੇ ਉਸਲ ਵੱਟਿਆਂ ਦੀ ਦੀਵਾਰ ਹੋਰ ਉੱਚੀ ਹੁੰਦੀ ਜਾ ਰਹੀ ਸੀ। ਮੈਂ ਸੁਰਜੀਤ ਕਦੋਂ ਤੋਂ ਕਹਿਣ ਲੱਗ ਗਈ? ਮਨ 'ਚ ਕੋਈ ਚੀਸ ਉੱਠੀ। ਹਾਂ, ਮੈਂ ਉਸ ਨੂੰ ਕੀ ਆਖ ਬੁਲਾਇਆ ਕਰਾਂਗੀ? ਇਹੀ ਖੁੜਕੀ ਸੀ ਸੇਜ ਦੀ ਪਹਿਲੀ ਰਾਤ। ਅੰਦਰ ਚੱਲਦੇ ਡਰ ਨੂੰ ਦਬੋਚੀ ਤਰ੍ਹਾਂ-ਤਰ੍ਹਾਂ ਦੇ ਖਿਆਲਾਂ ਨਾਲ ਭਰੀ ਹੋਈ ਆਪਣੇ ਆਪ ਨਾਲ ਹੀ ਡਰਾਮਾ ਰਚਾਉਂਦੀ। ਫੇਰ ਅੰਦਰ ਉੱਠ ਰਹੀ ਖੂਬਸੂਰਤ ਵਲਵਲਿਆਂ ਨੂੰ ਖੰਭ ਦਿੰਦੀ। ਜੀ ਆਖ ਬੁਲਾ ਲਿਆ ਕਰੂੰ। ਨਹੀਂ, ਅੱਜ-ਕੱਲ੍ਹ ਕੁੜੀਆਂ ਨਾਂ ਲੈਂਦੀਆਂ ਨੇ। ਹਾਂ, ਮੈਂ ਸੁਰਜੀਤ ਆਖ ਬੁਲਾ ਲਿਆ ਕਰੂੰ, ਇਹੀ ਠੀਕ ਰਹੂ। ਪਰ ਤੈਨੂੰ ਨਾਂ ਲੈਂਦੀ ਨੂੰ ਸ਼ਰਮ ਨਾ ਆਊ? ਹੋਰ ਕੀ ਆਖ ਬੁਲਾਊਂ? ਸਰਦਾਰ ਜੀ। ਨਹੀਂ, ਹੈਂਚੀ। ਹਾਂ, ਇਹੀ ਠੀਕ ਰਹੂ।
ਇਹ ਤਾਂ ਭੁੱਲਰੀਆਂ ਵਿਸਰੀਆਂ ਗੱਲਾਂ ਨੇ। ਮੇਰਾ ਅੰਦਰ ਇਹੋ ਜਿਹੇ ਸੁਪਨਿਆਂ ਵਾਲਾ ਚਾਅ ਤਾਂ ਕਦੋਂ ਦਾ ਮਰ ਗਿਆ। ਸ਼ਾਇਦ ਉਸੇ ਰਾਤ ਹੀ ਖੋਦਿਆ ਪਹਾੜ ਤੇ ਨਿਕਲਿਆ ਚੂਹਾ। ਅਖੇ ਪੜ੍ਹਿਆ ਲਿਖਿਆ ਤੇਰੇ ਬਰੋਬਰ। ਹਾਂ, ਮੇਰੇ ਬਰੋਬਰ ਪੂਰੀਆਂ 10 ਜਮਾਤਾਂ। ਅਕਲ ਧੇਲੇ ਦੀ ਨਹੀਂ, ਅਨਪੜ੍ਹਾਂ ਨਾਲੋਂ ਕਿਤੇ ਗਿਆ ਗੁਜ਼ਰਿਆ। ਗੱਲ ਸੁਣ ਲੈ ਕੰਨ ਖੋਲ੍ਹ, ਆਹ ਹੈਂਜੀ ਹੈਂਜੀ ਵਾਲਾ ਜਿਹੜਾ ਪਖੰਡ ਫੜਿਆ ਨਾ, ਇਹ ਲਾਹ ਕੇ ਕਿੱਲੀ ਤੇ ਟੰਗ ਦੇ। ਐਵੇਂ ਮੈਥੋਂ ਨਾਂ ਲਿਆ ਕਰਨਾ ਬਾਹਰ ਤਾਂ ਖਾਸ ਕਰਕੇ। ਇਹੀ ਆਖ ਮੇਰੇ ਅੰਦਰੋਂ ਰਹਿੰਦੀ ਇੱਜ਼ਤ ਉਸੇ ਦਿਨ ਹੀ ਉਹਨੇ ਗੁਆ ਲਈ ਸੀ। ਦੇ ਲਓ ਇਹਨੂੰ ਮਾਣ ਸਤਿਕਾਰ, ਬੇਗੈਰਤ। ਦਿਲੋਂ ਕਈ ਭੈੜੇ ਭੈੜੇ ਨਾਂ ਨਿਕਲੇ ਉਹਦੀ ਔਕਾਤ ਦੇ ਮੇਚਦੇ। ਕਿੰਨੇ ਸੁਪਨੇ ਲੈ ਕੇ ਮੈਂ ਵਿਆਹ ਵਾਲੇ ਡੋਲੇ ਬੈਠੀ ਸੀ। ਸੋਚਿਆ ਸੀ ਸ਼ਾਇਦ ਹੁਣ ਦੁੱਖਾਂ ਦੇ ਭਾਰ ਘਟ ਜਾਣਗੇ। ਦੁੱਖ ਵੰਡਾਉਣ ਵਾਲਾ ਮਿਲ ਗਿਆ ਸੀ। ਸੁਰਜੀਤ ਦੀ ਨੇੜਤਾ ਮਾਣਨ ਲਈ ਮੈਂ ਕਿੱਡੀ ਉਤਸੁਕ ਸੀ। ਸੁਰਜੀਤ ਦੇ ਕਮਰੇ 'ਚ ਵੜਦਿਆਂ ਹੀ ਮੇਰੇ ਅੰਦਰ ਚੱਲਦਾ ਭਵਜਲ ਇੱਕਦਮ ਥੰਮ ਗਿਆ ਸੀ। ਉਸਨੇ ਮੇਰੀ ਮੁਸਕਰਾਹਟ ਦਾ ਜਵਾਬ ਵਾਸ਼ਾਂ ਖਿਲਾਰ ਕੇ ਦੇ ਦਿੱਤਾ ਸੀ। ਸ਼ਾਇਦ ਮੈਨੂੰ ਹੀ ਸਮਝ ਨਹੀਂ ਸੀ ਆਈ ਉਸ ਦੇ ਅੰਦਰ ਦੀ ਹੈਵਾਨੀਅਤ ਦੀ। ਦਿਲ ਤਾਂ ਅੰਦਰ ਅਣਗਿਣਤ ਸਵਾਲਾਂ ਦੇ ਜਵਾਬ ਪੁੱਛਣ ਲਈ ਭਰਿਆ ਪਿਆ। ਉਸ ਦੀ ਪਸੰਦ ਤੇ ਨਾਪਸੰਦ ਦੇ ਜਾਣਨ ਬਾਰੇ ਖਿਆਲਾਂ ਦੀ ਪਟਾਰੀ ਨੱਕੋ ਨੱਕ ਭਰੀ ਹੋਈ ਸੀ। ਪਰ ਟੁੱਟ ਕੇ ਪਏ ਵਾਜ਼ ਨੇ ਸਾਰੇ ਖੰਭਾਂ ਨੂੰ ਖਿਲਾਰ ਹੀ ਨਹੀਂ ਦਿੱਤਾ ਸੀ, ਸਗੋਂ ਲਹੂ ਲੁਹਾਨ ਵੀ ਕਰ ਦਿੱਤਾ ਸੀ। ਦਰਦ ਨਾਲ ਤੜਪ ਤੜਪ ਜਾਂਦੀ ਆਤਮਾ ਨੂੰ ਦਿਲਾਸੇ ਦੇਣ ਵਾਲਾ ਕੌਣ ਸੀ? ਮੇਰੇ ਦੁਆਲੇ ਬਿਖਰੇ ਪਏ ਸਨ ਮੇਰੇ ਸਾਰੇ ਅਰਮਾਨ, ਮੇਰੇ ਟੁੱਟੇ ਹੋਏ ਸੁਪਨੇ ਮੇਰੇ ਦੁੱਖ 'ਚ ਸ਼ਰੀਕ ਬਣੇ ਅੱਥਰੂਆਂ ਦੀ ਦੌੜ ਵਿੱਚ ਸ਼ਾਮਲ ਹੋ ਗਏ ਸਨ। ਹਿੰਮਤ ਜਵਾਬ ਦੇ ਚੁੱਕੀ ਸੀ। ਆਪਣੇ ਪਰਸ 'ਚੋਂ ਗੋਲੀ ਕੱਢ ਬਿਨਾਂ ਪਾਣੀ ਤੋਂ ਹੀ ਅੰਦਰ ਨਿਗਲ ਲਈ ਸੀ। ਗੋਲੀਆਂ ਵੀ ਗੁਆਂਢਣ ਭਾਬੀ ਨੇ ਪਾ ਦਿੱਤੀਆਂ ਸੀ ਪਰਸ 'ਚ ਮੱਲੋ ਜ਼ੋਰੀ। ਐਵੇਂ ਕਿਤੇ ਲੋੜ ਪੈ ਗਈ ਰਾਤ ਬਰਾਤੇ, ਕੁੜੇ ਕਿਹਨੂੰ ਆਖੇਂਗੀ? ਆਖਦੀ ਨੇ। ਇਹਨੂੰ ਭੁੱਲ ਜਾਂਦੀ ਜੇ ਅੱਗਾ ਸੁੰਭਰਿਆ ਪਿਆ ਹੁੰਦਾ। ਬਜ਼ੁਰਗ ਸੱਸ ਸਹੁਰੇ ਮੂਹਰੇ ਕੀ ਰੋਣਾ ਰੋਂਦੀ। ਜਾਗੋ ਮਿੱਟੀ ਦਿਨ ਚੜ੍ਹ ਗਿਆ ਸੀ। ਮਨ ਤਕੜਾ ਕਰ ਲਿਆ ਸੀ ਮੈਂ ਗੱਲ ਨਿਬੇੜਨ ਦਾ। ਗੱਲ ਤਾਂ ਰਾਤ ਹੀ ਨਿਬੇੜਨੀ ਸੀ, ਪਰ ਨਸ਼ੇੜੀ ਨੂੰ ਸੁਰਤ ਕਿੱਥੇ ਸੀ? ਸੁਰਤ ਟਿਕਾਣੇ ਤਾਂ ਪੈਸੇ ਤਲੀ ਤੇ ਵੇਖਣ ਮਗਰੋਂ ਰਹਿੰਦੀ ਹੀ ਨਹੀਂ ਸੀ। ਤਰ੍ਹਾਂ ਤਰ੍ਹਾਂ ਦੇ ਨਸ਼ੇ ਉਹਦੇ ਆਸ-ਪਾਸ ਸੁਰਤਮੰਦ ਤੋਂ ਬੇਸੁਰਤ ਕਰ ਦਿੰਦੇ।
ਗਿੜਗਿੜਾ ਰਹੀ ਸਾਂ ਮੈਂ। ਸੁਰਜੀਤ ਟੱਸ ਤੋਂ ਮੱਸ ਹੁੰਦਾ ਮੈਨੂੰ ਨਜ਼ਰ ਨਹੀਂ ਆ ਰਿਹਾ ਸੀ। ਅੱਗੋਂ ਕੀ ਜਵਾਬ ਹੋਊ, ਇਹ ਵੀ ਸ਼ਾਇਦ ਮੈਨੂੰ ਪਤਾ ਸੀ। ਫਿਰ ਕਿਸ ਆਸ ਨਾਲ ਮੈਂ ਉਸ ਅੱਗੇ ਤਰਲੇ ਪਾ ਰਹੀ ਸਾਂ? ਸਰੀਰ ਵਾਕਿਆ ਹੀ ਭੰਨਿਆ ਪਿਆ ਸੀ, ਹੋਰ ਜ਼ਰ ਨਹੀਂ ਹੁੰਦਾ ਸੀ। ਉਹੀ ਗੱਲ ਹੋਈ। ਸੁਰਜੀਤ ਐਨਾ ਕੁਝ ਸੁਣਨ ਵਾਲਾ ਕਿੱਥੇ ਸੀ? ਠਾਹ ਕਰਦੀ ਚਪੇੜ ਮੇਰੀ ਗੱਲ੍ਹ ਤੇ ਨਿਸ਼ਾਨ ਪਾ ਗਈ। ਇਹ ਨਿਸ਼ਾਨ ਵੀ ਕਿਹੜਾ ਪਹਿਲੀ ਵਾਰ ਪਏ ਸੀ। ਗੋਰੀ ਗੱਲ੍ਹ ਤੇ ਛਪੀਆਂ ਉਂਗਲਾਂ ਸੱਸ ਸਹੁਰੇ ਤੋਂ ਵੀ ਬਹੁਤਾ ਚਿਰ ਲੁਕ ਨਾ ਸਕੀਆਂ। ਬਜ਼ੁਰਗ ਧੌਲਿਆਂ ਨੇ ਵਾਸਤਾ ਪਾ ਕੇ ਵੇਖ ਲਿਆ ਸੀ। ਬਕਵਾਸ ਬੰਦ ਕਰ, ਕੁੱਤੀ ਕਿਸੇ ਥਾਂ ਦੀ। ਸਵੇਰੇ-ਸਵੇਰੇ ਰੋਣ ਪਿੱਟਣ ਬਹਿ ਗਈ। ਚਾਹ ਬਣਾ ਲਿਆ ਕੇਰਾਂ, ਫੇਰ ਤੈਨੂੰ ਦਿੰਨਾ ਫਾਹਾ। ਅੱਜ ਦੇਖ ਤੇਰਾ ਕੀ ਬਣਾਉਣਾ। ਮੂੰਹੋਂ ਅੱਗ ਹੀ ਕੱਢ ਸਕਦਾ ਸੀ। ਮੈਂ ਥੱਕ ਗਈ ਸੁਰਜੀਤ, ਮੈਂ ਕੁਝ ਹੋਰ। ਫਟਕ ਦੇਣੇ ਖੜ੍ਹਾ ਹੁੰਦਾ ਸੁਰਜੀਤ ਮੇਰੇ ਵਾਲਾਂ ਤੋਂ ਫੜ ਰਸੋਈ 'ਚ ਲੈ ਗਿਆ ਸੀ। ਚਾਹ ਬਣਾ ਤੇ ਤਿਆਰ ਹੋ ਜਾ, ਐਵੇਂ ਮੈਥੋਂ ਜੂਤ ਨਾ ਫਿਰਾ ਲਈਂ। ਮੈਂ ਕਿਤੇ ਨਹੀਂ ਜਾਣਾ ਅੱਜ। ਮੈਂ ਵੀ ਅੱਜ ਜ਼ਿੱਦ ਤੇ ਅੜਨਾ ਚਾਹੁੰਦੀ ਸੀ, ਪਰ ਉਸ ਦਾ ਪਲਟਵਾਂ ਵਾਰ ਮੈਨੂੰ ਅੱਗ ਦੇ ਗੋਲੇ ਤੋਂ ਪਾਣੀ ਦਾ ਬੁਲਬੁਲਾ ਕਰ ਜਾਂਦਾ। ਤੈਨੂੰ ਚੰਗਾ ਭਲਾ ਪਤਾ ਬਈ ਮੇਰੇ ਕੋਲ ਤਾਂ ਇੱਕ ਹੀ ਹਥਿਆਰ ਹੈਗਾ, ਜੇ ਤੂੰ ਆਖੇਂ ਤਾਂ। ਇਹ ਤਾਂ ਜਾਦੂ ਦੀ ਛੜੀ ਸੀ ਉਸ ਕੋਲ ਕਿ ਮੈਂ ਨਵਜੋਤ ਤੋਂ ਨਵੀਂ ਬਣ ਕੇ ਤੁਰਨ ਲਈ ਤਿਆਰ ਹੋ ਜਾਂਦੀ। ਆਹ ਗਲੇਡੂ ਜਿਹੇ ਸਾਫ਼ ਕਰ ਲੈ ਆਪਣੇ, ਬਾਹਰ ਨਹੀਂ ਵਿਕਦੇ। ਇਹ ਆਖਣਾ ਤਾਂ ਬੜਾ ਸੌਖਾ ਲੱਗਦਾ ਉਹਨੂੰ। ਹਾਂ, ਸੱਚ ਆਖਦਾ, ਬਾਹਰ ਕਿਹਨੇ ਖਰੀਦਣੇ ਅੱਥਰੂਆਂ ਨੂੰ, ਜਦੋਂ ਤੇਰੇ ਵਰਗੇ ਘਰ ਦੇ ਇਹਦੀ ਕੀਮਤ ਨਹੀਂ ਜਾਣਦੇ। ਅੰਦਰ ਦਬੋਚ ਲੈਂਦੀ ਇਹੀ ਸੂਝ। ਲਵਲੀ ਆਰਕੈਸਟਰਾ ਗਰੁੱਪ ਦਾ ਲੱਗਾ ਵੱਡਾ ਬੋਰਡ ਪੜ੍ਹ ਕੇ ਵਿਹੁ ਚੜ੍ਹ ਜਾਂਦੀ ਮੈਨੂੰ। ਹਰ ਰੋਜ਼ ਹੀ ਤਾਂ ਇੱਥੇ ਨੁਮਾਇਸ਼ ਲੱਗਦੀ ਹੈ ਮੇਰੀ। ਕਾਲੇ ਸੋਨੇ ਦੀ ਖਾਣ ਵਾਸਤੇ, ਸੁਰਜੀਤ ਵਾਸਤੇ ਤਾਂ ਸੋਨੇ ਦੀ ਹੀ ਹੋਈ। ਮਾਂ ਵਾਸਤੇ ਧਾਗਾ ਮਿੱਲ, ਜਿੱਥੇ ਕੰਮ ਕਰਦੀ ਹਾਂ ਮੈਂ। ਮਾਂ ਚਿੰਤਾ ਬੜੀ ਕਰਦੀ। ਆਖਦੀ, ਪਤਾ ਨਹੀਂ ਕਿਵੇਂ ਕਮਾਉਂਦੀ ਏ ਪੈਸਾ। ਕਈ ਵਾਰ ਪੁੱਛਦੀ ਮਿੱਲ ਬਾਰੇ। ਸੁਣਿਆ ਧਾਗਾ ਬਣਾਉਂਦੇ ਹੋਏ ਰੂੰ ਬੜੀ ਉੱਡਦੀ ਐ ਤੇ ਸੰਘ ਨੂੰ ਵੀ ਚੜ੍ਹਦੀ ਐ। ਕੱਲ੍ਹ ਮਿੰਦੋ ਦੀ ਪੋਤੀ ਆਖਦੀ ਸੀ, ਇਹਦੇ ਨਾਲ ਬਿਮਾਰੀਆਂ ਬੜੀਆਂ ਲੱਗ ਜਾਂਦੀਆਂ। ਉਹ ਚੰਡੀਗੜ੍ਹ ਪੜ੍ਹਦੀ ਐ, ਬਾਹਲਾ ਪਤਾ ਉਹਨੂੰ। ਤੂੰ ਵੀ ਕਿਤੇ ਹੋਰ ਨੌਕਰੀ ਕਿਉਂ ਨਹੀਂ ਕਰ ਲੈਂਦੀ? ਕਿੰਨੀਆਂ ਉਲਝਣਾਂ ਦੇ ਭਵਜਲ ਵਿੱਚ ਫਸੀ ਏਂ ਨਾ।
ਉਹ ਵੀ ਜਾਣਦੀ ਏ ਨੌਕਰੀ ਛੱਡ ਕੇ ਗੁਜ਼ਾਰਾ ਹੋਣ ਵਾਲਾ ਨਹੀਂ। ਕਿੰਜ ਸਮਝਾਵਾਂ, ਮਾਂ ਇਹ ਵੀ ਮਿੱਲ ਹੀ ਐ। ਰੂੰ ਦੀ ਥਾਂ ਤੇਰੀ ਧੀ ਪੈਂਦੀ ਏ ਬੇਲਣੇ 'ਚ। ਰੂੰ ਨਹੀਂ, ਤੇਰੀ ਧੀ ਕੱਤੀ ਜਾਂਦੀ ਐ। ਸੂਤ ਵੇਚ ਕੇ ਤੇਰਾ ਜਵਾਈ ਗੁਜ਼ਾਰਾ ਕਰਦਾ। ਬਿਮਾਰੀਆਂ ਦਾ ਤਾਂ ਉਹਨੂੰ ਵੀ ਨਹੀਂ ਪਤਾ ਕਿਹੜੀਆਂ-ਕਿਹੜੀਆਂ ਲੱਗ ਗਈਆਂ ਨੇ। ਚੱਲ ਰੱਬ ਤੇਰੇ ਘਰੇ ਮਿਹਰ ਕਰ ਦੇਵੇ, ਜੜ ਲੱਗ ਜੇ ਤੇਰੀ। ਜਵਾਕ ਨਾਲ ਮਨ ਆਹਰੇ ਲੱਗਿਆ ਰਹਿੰਦਾ। ਤੇਰੇ ਨਾਲ ਦੀਆਂ ਤਾਂ ਕਿੰਨੀਆਂ ਅਜੇ ਕੁਆਰੀਆਂ ਫਿਰਦੀਆਂ ਨੇ ਤੇ ਤੂੰ ਐਵੇਂ ਨਿੱਕੀ ਜਿਹੀ ਜਿੰਦ ਨੂੰ। ਮਾਂ ਦਾ ਫਿਕਰ ਮੈਨੂੰ ਮਾਂ ਦੇ ਫਿਕਰਾਂ ਵਿੱਚ ਲੈ ਜਾਂਦਾ। ਮਾਂ ਨੂੰ ਕੀ ਦੱਸਾਂ ਬਈ ਤੇਰਾ ਜਵਾਈ ਮੇਰੇ ਅੰਦਰ ਬੀਜ ਉੱਗਣ ਜੋਗੀ ਜ਼ਮੀਨ ਨੂੰ ਬੱਤਰ ਹੋਣ ਹੀ ਨਹੀਂ ਦਿੰਦਾ। ਤਿਆਰ ਐ ਸੁਰਜੀਤ? ਦਫ਼ਤਰ ਦੇ ਅੰਦਰ ਵੜਦਿਆਂ ਸਤੀਸ਼ ਰਾਏ ਚੇਅਰ ਘੁਮਾਉਂਦਿਆਂ ਬੋਲਦਾ। ਮੈਨੂੰ ਲੱਗਦਾ ਅੰਦਰੋਂ ਇਹ ਮਸ਼ਕਰੀ ਹਾਸਾ ਹੱਸਦਾ ਹੋਣਾ। ਕਮੀਨਾ ਅੱਤ ਦਰਜੇ ਦਾ। ਵੈਸੇ ਵੀ ਇਹੋ ਜਿਹੇ ਧੰਦੇ ਵਾਲੇ ਭਲੇ ਮਾਨਸ ਹੁੰਦੇ ਤਾਂ ਇੱਥੇ ਬੈਠ ਇੱਜ਼ਤਾਂ ਦੇ ਸੌਦੇ ਨਾ ਕਰਦੇ। ਫੇਰ ਵੀ ਅੰਦਰ ਖਾਤੇ ਮੈਨੂੰ ਵੀ ਉਸ ਨਾਲ ਗੰਢ ਤੁੱਪ ਕਰਨੀ ਪੈਂਦੀ ਹੈ। ਮਾਂ ਨੂੰ ਪੈਸੇ ਜੋ ਭੇਜ ਦਿੰਦਾ ਸੁਰਜੀਤ ਤੋਂ ਲੁਕਾ ਕੇ। ਆਪਣੇ ਵੱਲੋਂ ਕਦੋਂ ਨਾਂਹ ਹੁੰਦੀ ਹੈ ਰਾਏ ਸਾਹਿਬ, ਲੈ ਸਾਂਭ। ਸੁਰਜੀਤ ਮੈਨੂੰ ਬਾਹੋਂ ਖਿੱਚ ਰਾਏ ਅੱਗੇ ਇੰਜ ਕਰਦਾ ਜਿਵੇਂ ਮੈਂ ਕੋਈ ਪਸ਼ੂ ਹੋਵਾਂ ਜਿਹਦਾ ਰੱਸਾ। ਤੇਰੇ ਤੋਂ ਬਿਨਾਂ ਮੈਨੂੰ ਉਮੀਦ ਵੀ ਨਹੀਂ ਸੀ। ਵੇਲੇ ਸਿਰ ਤੇਰੇ ਬਿਨਾਂ ਕੋਈ ਵੌੜਦਾ ਵੀ ਨਹੀਂ। ਕੋਈ ਕੁੜੀ ਬਾਹਰ ਜਾਣ ਨੂੰ। ਰਾਏ ਹੱਥ 'ਚ ਫੜੇ ਪੇਪਰ ਵੇਟ ਨੂੰ ਘੁਮਾਉਂਦਾ ਟੀਹਰੀ ਅੱਖ ਨਾਲ ਮੈਨੂੰ ਵੇਖਦਾ। ਦਿਲ ਕਰਦਾ ਅੱਖਾਂ ਨੋਚ ਲਵਾਂ, ਪਰ ਇਹਦਾ ਕੀ ਕਸੂਰ, ਕਸੂਰਵਾਰ ਤਾਂ। ਰਾਏ ਸਾਹਿਬ, ਮੈਨੂੰ ਪੇਮੈਂਟ ਦੁੱਗਣੀ ਤੇ ਐਡਵਾਂਸ ਚਾਹੀਦੀ ਜੇ ਹੋਏਗੀ ਤਾਂ, ਨਹੀਂ ਤਾਂ ਅਸੀਂ ਕੱਲ੍ਹ ਮੈਨੂੰ ਚਾਂਦਨੀ ਡੀਜੇ ਗਰੁੱਪ ਵਾਲੇ ਕੰਮ ਲਈ ਆਖਦੇ ਸੀ। ਤੇਰੇ ਨਾਲੋਂ ਜ਼ਿਆਦਾ ਕੰਮ ਵੀ ਦੇਣਗੇ ਤੇ ਪੈਸੇ। ਅਸਾਂ ਤਾਂ ਸੌਦਾ ਕਰਨਾ ਜਿੱਧਰ ਚੰਗਾ ਮਿਲੂ ਉੱਧਰ। ਲੈ ਲੈ ਸੁਰਜੀਤ, ਆਹ ਕੀ ਗੱਲਾਂ ਕਰਨ ਲੱਗ ਗਿਆ ਤੂੰ? ਪੇਮੈਂਟ ਦੀ ਫਿਕਰ ਨਾ ਕਰ। ਰਾਏ ਨੂੰ ਵੀ ਭਾਜੜਾਂ ਪੈ ਜਾਣੀਆਂ ਸੀ। ਅੰਦਰੋਂ ਉਹ ਵੀ ਗੁੱਸੇ ਨਾਲ ਭੁੱਜ ਰਿਹਾ ਸੀ। ਮੈਂ ਤੈਨੂੰ ਰੋਟੀ ਦੇ ਆਹਰੇ ਲਾਇਆ ਤੇ ਅੱਜ ਤੂੰ ਹੀ ਮੈਨੂੰ ਬਿਜ਼ਨਸ ਦੇ ਗੁਰ ਦੱਸਣ ਲੱਗ ਪਿਆ। ਪੈਸਿਆਂ ਦੀ ਗੱਠੀ ਕੱਢ ਉਹਨੇ ਸੁਰਜੀਤ ਦੇ ਮੂਹਰੇ ਰੱਖ ਦਿੱਤੀ। ਗੁੜ ਦੀ ਡਲੀ ਨੂੰ ਕਿਸ ਨੇ ਪੁੱਛਣਾ ਸੀ ਕਿ ਤੇਰਾ ਸੌਦਾ ਹੋ ਰਿਹਾ ਹੈ, ਤੂੰ ਦੱਸ। ਉਸ ਨੂੰ ਤਾਂ ਕੀੜੀਆਂ ਦਾ ਪਤਾ ਸੀ, ਖਾਣਗੀਆਂ ਉਹਨੂੰ ਭੋਰ-ਭੋਰ ਕੇ। ਮੁੜਨਾ ਕਦੋਂ? ਸੁਰਜੀਤ ਦੇ ਇਹ ਸ਼ਬਦ ਮੈਨੂੰ ਹੈਰਾਨ ਕਰ ਗਏ। ਕੱਲ੍ਹ ਸ਼ਾਮ ਤੱਕ।
ਸੁਰਜੀਤ ਇੱਥੋਂ ਤੱਕ ਵੀ ਗਿਰ ਗਿਆ, ਇਹ ਮੈਨੂੰ ਸੁਣ ਕੇ ਪਤਾ ਚੱਲਿਆ। ਪੈਸਿਆਂ ਦੀ ਖਾਤਰ ਮੈਨੂੰ ਕਿਸੇ ਹਵਾਲੇ ਕਰ ਰਿਹਾ ਸੀ, ਉਹ ਵੀ 2 ਦਿਨ ਲਈ। ਮੈਂ ਕੱਲੀ, ਕਿਸੇ ਨਾਲ। ਮੇਰਾ ਬੋਲਣਾ ਸੁਰਜੀਤ ਨੂੰ ਕਦੋਂ ਪਸੰਦ ਸੀ। ਚਿੜ ਗਿਆ ਮੇਰੇ ਮੂੰਹੋਂ ਐਨਾ ਸੁਣ ਕੇ। ਹੋਰ ਤੇਰੇ ਨਾਲ ਪੰਚਾਇਤ ਭੇਜਾਂ? ਉੱਥੇ ਵੀ ਉਹੀ ਕੁਛ ਆ ਜੋ ਇੱਥੇ ਹੁੰਦਾ। ਚੁੱਪ ਕਰਕੇ ਤੁਰ ਪਈਂ, ਮੈਂ ਜਾਨਾਂ। ਆਖਦਾ ਸੁਰਜੀਤ ਪੈਸਿਆਂ ਦੀ ਗੁੱਟੀ ਗੀਝੇ 'ਚ ਪਾਉਂਦਾ ਤੁਰ ਗਿਆ। ਹਰ ਰੋਜ਼ ਹੀ ਉਹ ਮੈਨੂੰ ਇੰਜ ਛੱਡ ਜਾਂਦਾ। ਤਰ੍ਹਾਂ ਤਰ੍ਹਾਂ ਦੇ ਸ਼ਿਕਾਰੀਆਂ ਨਾਲ ਖਹਿੰਦਿਆਂ ਬੀਤ ਰਹੀ ਸੀ ਜ਼ਿੰਦਗੀ। ਨਾਲ ਦੀਆਂ ਚਾਰ ਪੰਜ ਸਾਥਣਾਂ ਮੈਨੂੰ ਅਕਸਰ ਹੌਸਲਾ ਦਿੰਦੀਆਂ ਨੇ। ਉਹਨਾਂ ਨੂੰ ਵੇਖ ਮੈਨੂੰ ਹੋਰ ਵਿਹੁ ਚੜ੍ਹਦੀ। ਇਹ ਵਿਚਾਰੀਆਂ ਕੱਚ ਕੁਆਰੀਆਂ ਕਿੱਥੇ ਫਸ ਗਈਆਂ। ਮਨ 'ਚ ਆਉਂਦਾ ਇਹਨਾਂ ਨੂੰ ਨਾਲ ਲੈ ਭੱਜ ਜਾਵਾਂ, ਪਰ ਕਿੱਥੇ ਭੱਜ ਜਾਵਾਂ? ਉਹ ਤਾਂ ਆਪਣੇ ਆਪ ਆਉਂਦੀਆਂ ਨੇ ਇੱਥੇ। ਨਹੀਂ, ਉਹਨਾਂ ਨਾਲ ਚਿੰਬੜੀਆਂ ਮੁਸੀਬਤਾਂ ਧੱਕ ਲਿਆਉਂਦੀਆਂ ਨੇ ਇੱਥੇ ਨਰਕ 'ਚ। ਮਨ ਤੇ ਤਨ ਵੇਚ ਕੇ ਲੋਕਾਂ ਦਾ ਦਿਲ ਬਹਿਲਾ ਕੇ ਰੋਟੀ ਕਮਾਉਣ ਦਾ ਸਾਧਨ, ਸਟੇਜ ਤੇ ਨਕਲੀ ਹਾਸੇ ਦਾ ਡਰਾਮਾ ਕਰਨਾ ਕਿਹੜਾ ਸੌਖਾ ਹੁੰਦਾ। ਨੱਚ ਕੇ ਵੀ ਪੈਸੇ ਥੋੜ੍ਹੇ ਨਹੀਂ ਮਿਲਦੇ, ਪਰ ਐਨੇ ਕੁ ਪੈਸਿਆਂ ਨਾਲ ਸੁਰਜੀਤ ਦਾ ਢਿੱਡ ਨਹੀਂ ਭਰਦਾ, ਤਾਂ ਹੀ ਤਾਂ ਤਨ ਦਾ ਵਪਾਰ ਕਰਨਾ ਪੈਂਦਾ। ਉਹਦੇ ਐਬੀਪੁਣੇ ਤਾਂ ਮੈਨੂੰ ਛੇਤੀ ਹੀ ਪਤਾ ਚੱਲ ਗਿਆ ਸੀ, ਪਰ ਇਹ ਐਬ ਇੰਨੀ ਛੇਤੀ ਦੂਣੇ ਚੌਣੇ ਕਿਵੇਂ ਹੋਏ? ਕਈ ਕਹਾਣੀਆਂ ਦੇ ਭੇਤ ਤਾਂ ਬੜਾ ਬਾਅਦ 'ਚ ਖੁੱਲ੍ਹੇ ਸੀ। ਮਾਂ ਦੀ ਭੂਆ ਦਾ ਮੁੰਡਾ ਲੱਗਦਾ ਸੀ ਮਾਮਾ, ਹਾਂ ਕੰਸ ਮਾਮਾ, ਸੁਰਜੀਤ ਨਾਲ ਮੇਰਾ ਰਿਸ਼ਤਾ ਗੰਢਣ ਵਾਲਾ। ਕੰਸ ਨੂੰ ਪਤਾ ਸੀ ਕਿ ਸੁਰਜੀਤ ਦਾ ਰਹਿਣ ਬਹਿਣ ਕੀ ਹੈ। ਮਾਮੇ ਦੀ ਕੁੜੀ ਦੇ ਵਿਆਹ ਵਿੱਚ ਮੇਰੀਆਂ ਪਾਈਆਂ ਦੋ ਬੋਲੀਆਂ। ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਹੀਂ ਜੋਗਾ। ਲਚਕ ਹਿੱਲੇ ਮਜ਼ਾਜਨ ਜਾਂਦੀ ਦਾ। ਲੱਕ ਦੇ ਹੁਲਾਰੇ ਮਾਮੇ ਨੂੰ ਲਲਚਾ ਗਏ। ਉਹ ਵੀ ਤਾਂ ਆਰਕੈਸਟਰਾ ਕੋਲ ਦਿਨ ਗੁਜ਼ਾਰਦਾ ਸੀ। ਸੁਰਜੀਤ ਨਾਲ ਸੌਦਾ ਕਰ ਲਿਆ ਮੇਰਾ। ਭੋਲੀ ਮਾਂ ਨੇ ਭਰਾ ਦੇ ਕਹੇ ਤੇ ਭਰੋਸਾ ਕਰ ਲਿਆ। ਭਰਾ ਮਾੜਾ ਥੋੜ੍ਹਾ ਕਰੂ, ਪਰ ਮਾਂ ਨੇ ਕਦੇ ਬੋਲੀ ਨਹੀਂ ਪਾਈ ਹੋਣੀ। ਸ਼ੱਕਾਂ ਪੂਰਦੇ ਅੰਮਾ ਦੇ ਜਾਏ, ਚਾਚੇ ਤਾਏ ਮਤਲਬ ਦੇ। ਨਹੀਂ ਤਾਂ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰਦੀ। ਅਜੇ ਤਾਂ ਮੈਂ 10ਵੀਂ ਪਾਸ ਕੀਤੀ ਸੀ, ਪਰ ਮਾਂ ਦੀ ਚਿੱਟੀ ਚੁੰਨੀ ਮਾਂ ਨੂੰ ਹੀ ਹਾਂ ਕਰਵਾ ਗਈ। ਚਾਰ ਜਣਿਆਂ ਦੀ ਹਾਜ਼ਰੀ 'ਚ ਲਾਵਾਂ ਪੜ੍ਹਾ ਮਾਂ ਇੱਕ ਬੋਝ ਤੋਂ ਸੁਰਖਰੂ ਹੋਣਾ ਚਾਹੁੰਦੀ ਸੀ। ਮਾਂ ਨੂੰ ਰੋਟੀ ਵਾਲੇ ਅੱਡੇ ਤੋਂ ਕੌੜੀ ਹਵਾੜ ਆਉਂਦੀ ਸੀ। ਵੱਡਿਆਂ ਨਾਲ ਕੌਣ ਆਡਾ ਲਾਊ? ਕੱਲ੍ਹ ਨੂੰ ਜੇ ਉੱਚੀ ਨੀਵੀਂ ਹੋ ਗਈ ਤਾਂ ਗਰੀਬ ਦੀ ਧੀ ਪਿੰਡ 'ਚ ਕਿਸੇ ਦੀ ਧੀ ਚਾਹੇ ਭੈਣ ਲੱਗਦੀ ਹੋਵੇ, ਕਦੋਂ ਸਾਰਿਆਂ ਦੀ ਸਾਲੀ ਬਣ ਜੇ।
ਵੱਡੇ ਵਿਹੜੇ 'ਚ ਗੋਹਾ ਕੂੜਾ ਕਰਦੀ ਮਾਂ ਅਕਸਰ ਸੋਚਦੀ ਤੇ ਸਾਡੇ ਛੋਟੇ ਜਿਹੇ ਵਿਹੜੇ ਦੀਆਂ ਦੋ ਡੇਕਾਂ ਨੂੰ ਤੱਤੀਆਂ ਹਵਾਵਾਂ ਦੇ ਝੱਖੜ ਤੋਂ ਬਚਾਉਣ ਦੀ ਚਿੰਤਾ ਕਰਦੀ ਰਹਿੰਦੀ। ਕਿਉਂ ਫਿਕਰ ਕਰਦੀ ਐ ਮੇਰੀ ਜਾਨ? ਸਤੀਸ਼ ਆਪਣੀ ਕੁਰਸੀ ਤੋਂ ਉੱਠ ਮੇਰੀ ਬੈਠੀ ਦੇ ਗਲੇ 'ਚ ਬਾਹਾਂ ਪਾਉਂਦਾ। ਮੇਰੀਆਂ ਯਾਦਾਂ ਦੀ ਤੰਦ ਟੁੱਟੀ। ਪਰ ਮੈਂ ਨਹੀਂ ਜਾਣਾ ਕਿਤੇ ਬਾਹਰ। ਛੱਡ ਜਾਣ ਵਾਲੀ ਗੱਲ ਨੂੰ। ਉਹਨਾਂ ਨੇ ਸ਼ਾਮੀਂ ਆਉਣਾ। ਚੱਲ ਜਾਣ ਤੋਂ ਪਹਿਲਾਂ ਆਪਾਂ ਫਨ-ਸ਼ਨ ਕਰ ਲਈਏ। ਰਾਏ ਦੀ ਆਪਣੀ ਨੀਂਦ ਹਮੇਸ਼ਾ ਡਿੱਗੀ ਰਹਿੰਦੀ। ਚੰਗੀ ਭਲੀ ਸੁਨੱਖੀ ਘਰਵਾਲੀ, ਪਰ ਇਹੋ ਜਿਹਿਆਂ ਦਾ ਘਰੇ ਢਿੱਡ ਭਰਦਾ ਹੁੰਦਾ ਤਾਂ। ਜਾਣਾ ਕਿੱਥੇ? ਮੋਟਰ ਤੇ ਆਖਦੇ ਸੀ। ਹੋਰ ਕੀ ਸ਼ਿਮਲੇ ਲੈ ਕੇ ਜਾਣਗੇ, ਕੱਲ੍ਹ ਸ਼ਾਮੀਂ ਛੱਡ ਜਾਣਗੇ, ਆਖਦਾ ਰਾਏ ਮੇਰੇ ਉੱਤੇ ਹਾਵੀ ਹੋਇਆ ਪਿਆ ਸੀ। ਤੀਜੇ ਦਿਨ ਬੇਹੋਸ਼ੀ ਦੀ ਹਾਲਤ ਵਿੱਚ ਮੈਂ ਕਾਲੀ ਖਾਨ 'ਚ ਪਈ ਸਾਂ। 3 ਦਿਨਾਂ ਬਾਅਦ ਛੱਡ ਕੇ ਗਏ ਸੀ। ਬੁਰਾ ਹਾਲ ਸੀ ਮੇਰਾ। ਸੁਰਜੀਤ ਤੇ ਰਾਏ ਨੂੰ ਮੇਰੀ ਹਾਲਤ ਦੀ ਕੋਈ ਚਿੰਤਾ ਨਹੀਂ ਸੀ। ਉਹਨਾਂ ਨੂੰ ਤਾਂ ਕੋਈ ਹੋਰ ਹੀ ਦੌੜ ਦੌੜਾਈ ਜਾਂਦਾ ਸੀ। ਮੇਰੇ ਨਾਲ ਕੀ ਬੀਤੀ, ਇਸ ਦੀ ਕਿਸੇ ਨੂੰ ਚਿੰਤਾ ਹੁੰਦੀ? ਬਿਗਾਨਿਆਂ ਨੇ ਤਾਂ ਪੈਸੇ ਭਰੇ ਸੀ, ਮੈਥੋਂ ਚੰਗਾ ਮੁੱਲ ਮੋੜਿਆ ਉਹਨਾਂ। ਹੁਣ ਤਾਂ ਸਾਰੇ ਹੀ ਪਰਾਏ ਜਾਪਦੇ ਮੈਨੂੰ, ਆਪਣਾ ਤਾਂ ਕੋਈ ਦਿਸਦਾ ਹੀ ਨਹੀਂ ਸੀ। ਆਹ ਸੁਸਤੀਆਂ ਛੱਡੋ ਮੈਡਮ ਜੀ, ਰਾਤ ਦਾ ਪ੍ਰੋਗਰਾਮ ਬੁੱਕ ਹੈ। ਮੇਰੀ ਗੱਲ੍ਹ ਉੱਤੇ ਬੁੱਲ੍ਹ ਧਰਦੇ ਹੋਏ ਰਾਏ ਨੇ ਚਿੰਤਾ ਜ਼ਾਹਿਰ ਕੀਤੀ। ਕਿੱਡਾ ਬੇਸ਼ਰਮ ਹੈ, ਤੇਰੀ ਘਰਵਾਲੀ ਨੂੰ ਕੋਈ ਪਰਾਇਆ ਇੰਜ ਤੇਰੇ ਸਾਹਮਣੇ ਛੇੜੀ ਜਾਂਦਾ, ਕੁਝ ਤਾਂ ਆਖ। ਪਰ ਨਸ਼ੇ ਦਾ ਖਾਧਾ ਕੋਲ ਖੜ੍ਹਾ ਸੁਰਜੀਤ ਵੇਖਦਾ ਰਹਿੰਦਾ ਸਭ ਕੁਝ, ਪਰ ਮੈਨੂੰ ਚਿੜ ਚੜ੍ਹਦੀ। ਮੈਂ ਨਹੀਂ ਕਰ ਸਕਦੀ ਅੱਜ ਦਾ। ਮੇਰੀ ਆਵਾਜ਼ ਵੀ ਜਵਾਬ ਦੇਣ ਲੱਗੀ। ਸੁਰਜੀਤ, ਕੁਝ ਕਰ, ਇਹਨੂੰ ਕਿਸੇ ਵੀ ਤਰ੍ਹਾਂ ਤਿਆਰ ਕਰ, ਤੈਨੂੰ ਪਤਾ ਇਹਦੇ ਬਿਨਾਂ ਪ੍ਰੋਗਰਾਮ ਨਹੀਂ ਹੋ ਸਕਣਾ। ਪਾਰਟੀ ਨੇ ਖਾਸ ਡਿਮਾਂਡ ਤੇ ਪ੍ਰੋਗਰਾਮ ਬੁੱਕ ਕਰਾਇਆ, ਰਾਤ ਦਾ ਪ੍ਰੋਗਰਾਮ। ਮੁੰਡਿਆਂ ਖੁੰਡਿਆਂ ਨੇ ਛੇੜਛਾੜ ਵੀ ਕਰਨੀ ਹੁੰਦੀ ਹੈ, ਇਹਦੇ ਕਰਕੇ ਤਾਂ ਚੰਗੀ ਪਾਰਟੀ ਕੋਈ ਹੱਥ ਹੀ ਹੈ। ਯਾਰ, ਮੈਂ ਕੀ ਜਵਾਬ ਦਊਂ? ਰਾਏ ਨੂੰ ਤਾਂ ਆਪਣੀ ਚਿੰਤਾ ਮਾਰਦੀ ਹੈ, ਦੂਜੇ ਬਾਰੇ ਕਦੋਂ ਸੋਚਦਾ। ਸੁਰਜੀਤ ਤਾਂ ਮਿੰਟ ਵੀ ਨਹੀਂ ਲਾਉਂਦਾ, ਹੈਵਾਨ ਬਣਨ ਲੱਗਿਆ। ਮੈਂ ਸੰਘਾਉਣਾ ਇਹਨੂੰ ਗਿੱਦੜ ਸਿੰਗੀ। ਲੋੜ ਪੈਣ ਤੇ ਸੁਰਜੀਤ ਕੋਲ ਤਾਂ ਮੈਨੂੰ ਨਸ਼ਾ ਦੇਣ ਤੋਂ ਇਲਾਵਾ ਕੋਈ ਸਾਧਨ ਹੈ ਹੀ ਨਹੀਂ ਸੀ। ਬੜਾ ਸੋਚਦੀ ਸਾਂ, ਕਿੰਨਾ ਚਿਰ ਇੰਜ ਦੱਬੀ ਘੁੱਟੀ ਜੀਂਦੀ ਰਹਾਂਗੀ। ਦਫ਼ਾ ਕਰਾਂ ਇਹੋ ਜਿਹੀ ਜ਼ਿੰਦਗੀ ਨੂੰ। ਪੱਖੇ ਨਾਲ ਚੁੰਨੀ ਬੰਨ੍ਹ ਲਈ ਸੀ, ਸਾਹ ਘੁੱਟਿਆ ਗਿਆ ਸੀ। ਮੇਰੇ ਸਾਲੇ ਦੀਏ, ਮਰਨ ਦਾ ਬੜਾ ਚਾਅ ਹੈ ਨਾ ਤੈਨੂੰ, ਠਹਿਰ ਕੇਰਾਂ ਮੈਂ ਦੇਨਾ ਤੈਨੂੰ, ਆਖਦੇ ਨੇ ਗਾਲ੍ਹਾਂ ਦਾ ਜੋ ਮੀਂਹ ਵਰਸਾਇਆ ਉਹ ਤਾਂ ਅੱਡ, ਮਾਰ ਕੁਟਾਈ ਵੱਖ। ਇੱਕ ਗੱਲ ਸੁਣ ਲੈ ਮੇਰੀ, ਫਿਰ ਮਰਜ਼ੀ ਜਿਵੇਂ ਮਰਜ਼ੀ, ਤੂੰ ਮਰੀ ਤਾਂ ਤੇਰੀ ਭੈਣ ਲੈ ਕੇ ਆਊਂ, ਤੂੰ ਨਹੀਂ ਤਾਂ ਉਹ ਕਰੂ ਇਹੀ ਸਭ ਕੁਛ। ਨੌਵੀਂ 'ਚ ਪੜ੍ਹਦੀ ਭੈਣ ਦੀ ਮਾਸੂਮੀਅਤ ਮੈਨੂੰ ਮਰਨ ਨਹੀਂ ਦਿੰਦੀ ਸੀ। ਦੂਜਾ ਮਾਂ ਦਾ ਦੁੱਖ ਵੱਖ।
ਪਹਿਲਾਂ ਤਾਂ ਉਹ ਘਰਾਂ ਤੇ ਖੇਤਾਂ 'ਚ ਕੰਮ ਕਰ ਘਰ ਤੋਰੀ ਜਾਂਦੀ ਸੀ, ਪਰ ਮਾਂ ਦੀ ਬਿਮਾਰੀ ਨੂੰ ਮੰਜੇ ਜੋਗੀ ਕਰ ਦਿੱਤਾ ਸੀ। ਉਹਨਾਂ ਦਾ ਖਰਚਾ ਵੀ ਮੇਰੀ ਜ਼ਿੰਮੇਵਾਰੀ ਸੀ। ਅੱਜ ਤਾਈ ਬਿਸ਼ਨੀ ਦੁੱਖ ਵੰਡਾਉਣ ਆਈ ਸੀ ਜਾਂ ਸਾਰੇ ਰਾਜ਼ ਤੋਂ ਪਰਦਾ ਚੁੱਕਣ। ਉਸ ਦੀਆਂ ਬੁਝਾਰਤਾਂ ਸੀਨੇ ਜਾ ਲੱਗਦੀਆਂ। ਦੇਖ ਭਾਈ ਕੁੜੇ, ਜੋ ਹੋਇਆ ਸੋ ਮਾੜਾ ਈ ਐ। ਐਡੀ ਪਹਾੜ ਜਿੱਡੀ ਜ਼ਿੰਦਗੀ ਕੱਢਣੀ ਕਿਹੜੀ ਸੌਖੀ ਏ। ਬੀਬਾ, ਊਂ ਤੂੰ ਆਪ ਹੰਢੀ ਵਰਤੀ ਐ। ਹੰਢੀ ਵਰਤੀ ਸ਼ਬਦ ਹੋ ਸਕਦਾ ਤਾਈ ਦੀ ਸੋਚ ਹੋਰ ਹੋਣ, ਪਰ ਮੇਰਾ ਕੋਈ ਪਿਛੋਕੜ ਖੁੱਲ੍ਹ ਗਏ ਸਨ। ਅੱਖਾਂ ਮੂਹਰੇ ਆ ਖੜ੍ਹੀ ਵਿਆਹ ਦੀ ਦੂਜੀ ਰਾਤ। ਜਿਉਂ-ਜਿਉਂ ਦਿਨ ਛਿਪ ਰਿਹਾ ਸੀ, ਡਰ ਵਧਦਾ ਜਾ ਰਿਹਾ ਸੀ। ਜਿਵੇਂ ਰਾਤ ਨਹੀਂ ਆ ਰਹੀ ਸੀ, ਸੱਪਾਂ ਦਾ ਝੁੰਡ ਹੋਵੇ। ਸਾਰੇ ਸੱਪ ਹੁਣੇ ਡੱਸ ਲੈਣਗੇ। ਘਰ 'ਚ ਸਿਰਫ਼ ਚਾਰ ਹੀ ਜੀਅ ਰਹਿ ਗਏ ਸੀ। ਰਿਸ਼ਤੇਦਾਰ ਸਾਰੇ ਜਾ ਚੁੱਕੇ ਸਨ। ਰੋਟੀ ਦੀਆਂ ਦੋ ਬੁਰਕੀਆਂ ਹੀ ਮਸਾਂ ਅੰਦਰ ਸੁੱਟੀਆਂ। ਪਹਿਲੀ ਰਾਤ ਦਾ ਦਰਦ ਭੁੱਲ ਕੇ ਦੂਜੀ ਰਾਤ ਦੇ ਮੋਤੀ ਪਰੋਏ ਸਨ। ਹੋ ਸਕਦਾ ਸੁਰਜੀਤ ਕੱਲ੍ਹ ਥੋੜ੍ਹਾ ਘਾਬਰਿਆ ਹੋਵੇ, ਵਿਆਹ ਵਾਲੇ ਦਿਨ ਉਂਝ ਹੀ ਘਾਬਰ ਜਾਈਦਾ। ਅੱਜ ਮੈਂ ਆਪ ਗੱਲ ਛੇੜੂੰ। ਮੇਰੇ ਅੰਦਰ ਬੈਠੀ ਪਤੀ ਪਰਮੇਸ਼ਰ ਦੀ ਛਵੀ ਬਰਕਰਾਰ ਸੀ। ਆਪਣੇ ਅੰਦਰ ਮੋਏ ਸੁਪਨਿਆਂ ਨੂੰ ਕਬਰਾਂ ਵਿੱਚੋਂ ਉਠਾਲ ਲਿਆਈ ਸਾਂ। ਆਦਮੀ ਗਲਤੀ ਦਾ ਪੁਤਲਾ ਏ, ਔਰਤ ਉਸ ਪੁਤਲੇ ਨੂੰ ਮਾਫ਼ ਕਰਨ ਵਾਲੀ ਕਠਪੁਤਲੀ। ਲੈ, ਇਹ ਕਿਹੜੀ ਨਵੀਂ ਗੱਲ ਸੀ ਜੋ ਤੇਰੇ ਵਰਗੀ ਨਾਲ ਹੀ ਵਾਪਰੀ ਹੋਵੇ। ਸਾਰਾ ਕੁਝ ਪਤਾ ਹੀ ਹੁੰਦਾ ਹੈ ਕੁੜੀਆਂ ਨੂੰ, ਐਵੇਂ ਤੇਰੇ ਵਰਗੀਆਂ ਪਖੰਡ ਕਰਦੀਆਂ, ਸਾਰੀਆਂ ਵਿਆਹੋਂ ਪਹਿਲਾਂ ਹੰਢੀਆਂ ਵਰਤੀਆਂ ਹੁੰਦੀਆਂ। ਮੈਨੂੰ ਤਾਂ ਇਹੀ ਲੱਗਦਾ ਤੂੰ ਵੀ ਹੰਢੀ ਵਰਤੀ। ਉਹਦੀਆਂ ਕਿੱਲਰੀਆਂ ਵਰਸ਼ਾਂ ਦੀ ਮਸ਼ਕਰੀ ਮੈਨੂੰ ਬਲੂੰਦਰ ਗਈ ਸੀ। ਉਹਨੇ ਬਿਨਾਂ ਪਰਖੇ ਮੇਰੇ ਤੇ ਇਲਜ਼ਾਮ ਲਾਉਣ ਲੱਗਿਆਂ ਰਤਾ ਸ਼ਰਮ ਨਾ ਕੀਤੀ। ਬੜੇ ਆਸਾਨ ਸੀ ਉਸ ਲਈ ਇਹ ਸ਼ਬਦ ਕਹਿਣੇ। ਹਾਂ, ਹੋ ਸਕਦੀ ਸੀ ਹੰਢੀ ਵਰਤੀ, ਜੇ ਉਹ ਖੇਤਾਂ ਵਿੱਚ ਕੰਮ ਗਈ ਜ਼ਿਮੀਂਦਾਰ ਦੀ ਮੋਟਰ ਤੋਂ ਪਾਣੀ ਭਰਨ ਲਈ ਗਈ ਫੜੀ ਬਾਂਹ ਤੇ ਚਪੇੜ ਨਾ ਮਾਰਦੀ ਤੇ ਪਾਣੀ ਦਾ ਭਰਿਆ ਡੋਲ ਉਹਦੇ ਪੈਰਾਂ 'ਚ ਡੋਲ੍ਹ ਕੇ ਨਾ ਆਉਂਦੀ। ਹੰਢੀ ਵਰਤੀ ਹੋ ਸਕਦੀ ਸੀ 10ਵੀਂ 'ਚ ਨਾਲ ਪੜ੍ਹਦੇ ਹਰੀਸ਼ ਦੀਆਂ ਚੋਪੜੀਆਂ ਗੱਲਾਂ 'ਚ ਆ ਜਾਂਦੀ, ਜੋ ਵਿਆਹ ਦੇ ਸੁਪਨੇ ਦਿਖਾਉਂਦਾ ਸੀ। ਵਿਚਾਰੀ ਨਿਸ਼ਾ ਕਿੱਡੀ ਕਮਲੀ ਨਿਕਲੀ। ਮੈਂ ਉਹਨੂੰ ਸਮਝਾਇਆ ਸੀ ਬਈ ਹਰੀਸ਼ ਤੋਂ ਦੂਰ ਹੀ ਰਹੀਂ। ਆਪਣੇ ਅਬੋਰਸ਼ਨ ਦੀ ਅਸਲੀਅਤ ਦੱਸੀ ਸੀ ਉਹਨੇ ਮੈਨੂੰ। ਵਿਚਾਰੀਆਂ ਮਾਵਾਂ ਧੀਆਂ ਨੇ ਮਸਾਂ ਨੱਕ ਡੋਬਣੋਂ ਬਚਾਇਆ। ਭਰਾ ਨੂੰ ਪਤਾ ਚੱਲ ਜਾਂਦਾ ਤਾਂ ਉਹਨੇ ਵੱਢ ਹੀ ਦੇਣਾ ਸੀ। ਕੰਬ ਗਈ ਸਾਂ ਮੈਂ ਨਿਸ਼ਾ ਦੀ ਹਾਲਤ ਵੇਖ ਕੇ। ਹੰਢੀ ਵਰਤੀ ਹੋ ਸਕਦੀ ਸਾਂ, ਪਰ ਨਹੀਂ ਸਾਂ, ਤਾਂ ਹੀ ਸੁਰਜੀਤ ਐਡੀ ਹਿੰਮਤ ਰੱਖਦਾ ਸੀ। ਅੱਜ ਤਾਈ ਨੇ ਹੰਢੀ ਵਰਤੀ ਆਖ ਦੁਖਦੀ ਰਗ ਨੂੰ ਫਰੋਲ ਦਿੱਤਾ ਸੀ। ਮੁੱਕ ਗਿਆ ਸੀ ਨਿੱਤ ਦਾ ਪਿੱਟ ਸਿਆਪਾ। ਭੋਗ ਪਏ ਨੂੰ ਵੀ ਮਹੀਨਾ ਲੰਘ ਗਿਆ ਸੀ। ਗੁਆਂਢਣਾਂ ਹੌਸਲਾ ਦੇਣੋਂ ਨਾ ਹਟਦੀਆਂ।
ਨਹੀਂ ਲੋੜ ਮੈਨੂੰ ਹੌਸਲਿਆਂ ਦੀ, ਬਸ ਕੋਈ ਨਾ ਆਓ ਮੇਰੇ ਨੇੜੇ। ਮੈਂ ਤਪਦੀ ਭੱਠੀ ਚੋਂ ਰੜ੍ਹ ਕੇ ਨਿਕਲੀ ਹਾਂ, ਐਨੀ ਕਮਜ਼ੋਰ ਨਹੀਂ ਰਹੀ। ਆਪਣੀਆਂ ਦੋ ਥੱਪੜੀਆਂ ਦਾ ਵਸੀਲਾ ਕਰਨਾ ਆਉਂਦਾ ਮੈਨੂੰ। ਉਦੋਂ ਕਿੱਥੇ ਸੀ? ਕੋਈ ਨਹੀਂ ਬੌੜਦਾ ਸੀ ਜਦੋਂ ਮੇਰੀਆਂ ਦੁਹਾਈਆਂ ਤਰਲਾ ਪਾਉਂਦੀਆਂ ਸੀ। ਆਹੀ ਦਿਨ ਸੀ ਤੇਰੇ ਕੁੜੇ, ਚਾਰ ਦਿਨ ਖਾਣ ਪੀਣ ਦੇ। ਰੰਡੇਪਾ ਕੱਟਣਾ ਬੜਾ ਔਖਾ ਧੀਏ, ਝੋਲੀ ਭਰੀ ਹੁੰਦੀ ਤਾਂ ਉਹ ਜਾਣੇ ਨਿੱਕੇ ਮੂੰਹ ਨੂੰ ਵੇਖ ਕੱਟ ਲੈਂਦੀ, ਪਰ ਨਹੀਂ ਚਾਹੀਦੀ ਲੋਕਾਂ ਦੀ ਹਮਦਰਦੀ ਮੈਨੂੰ। ਬੜੀਆਂ ਬੇਤੁਕੀਆਂ ਲੱਗਦੀਆਂ ਨੇ ਮੈਨੂੰ ਉਹਨਾਂ ਦੀਆਂ। ਸੱਸ ਸਹੁਰੇ ਦਾ ਬਗੋਚਾ ਮਾਰ ਜਾਂਦਾ ਮੈਨੂੰ। ਉਹਨਾਂ ਦੇ ਧੌਲੇ ਰੰਗ ਦਾ ਕੀ ਕਸੂਰ? ਸਿਵਿਆਂ ਦਾ ਰਾਹ ਉਡੀਕਦੀਆਂ ਨਜ਼ਰਾਂ ਕੀ ਜਾਣਨ ਪੁੱਤ ਦੇ ਕਾਰਨਾਮੇ। ਵਿਲਕਦੇ ਰਹਿ ਜਾਂਦੇ ਮੇਰੇ ਉੱਤੇ ਬੇਮੌਸਮੀ ਆਈ ਬਰਸਾਤ ਦੇ ਛਰਾਟੇ ਦੇਖ ਕੇ। ਉਹਨਾਂ ਦਾ ਹੌਸਲਾ ਬਣਨਾ ਸੀ ਮੈਂ। ਹਾਂ, ਪਰ ਬੁਝੀਆਂ ਅੱਖੀਆਂ ਨੂੰ ਕੀ ਆਖ ਸੁਣਾਵਾਂ? ਚੰਗਾ ਹੋਇਆ ਝੂਠ ਤੋਂ ਖਹਿੜਾ ਛੁੱਟਿਆ। ਥੋੜ੍ਹਾ ਹੀ ਫਰਕ ਪਿਆ ਸੀ ਉਹਦੇ ਜਾਣ ਨਾਲ। ਮੇਰੇ ਲਈ ਤਾਂ ਵੈਸੇ ਵੀ ਰੰਗ ਮੁੱਕ ਗਏ ਸਨ। ਕੀ ਫਰਕ ਪੈਣ ਲੱਗਾ ਸੀ ਮੈਨੂੰ ਸਿਰ ਤੇ ਚਿੱਟਾ ਵੇਖ ਕੇ? ਕਈ ਸਵਾਲਾਂ ਦੀਆਂ ਗੁੱਥੀਆਂ ਮੈਂ ਸੁਲਝਾਉਣ 'ਚ ਜਾਣਾ ਨਹੀਂ ਚਾਹੁੰਦੀ। ਕੁੜੇ, ਤੈਨੂੰ ਸੁੱਤੀ ਨੂੰ ਪਤਾ ਹੀ ਨਹੀਂ ਲੱਗਿਆ? ਨਾਲੋਂ ਉੱਠੇ ਬੰਦੇ ਦੀ ਵਿੜਕ ਤਾਂ ਪੈ ਹੀ ਜਾਂਦੀ ਏ। ਸ਼ਰਾਬ ਤਾਂ ਊਂ ਬੜੀ ਪੀਂਦਾ ਸੀ, ਉਹਦੇ ਕਿਹੜੀ ਪੀ ਲਈ ਸੀ ਬਈ ਸੁਰਤ ਟਿਕਾਣੇ ਨਹੀਂ ਰਹੀ। ਆਈਆਂ ਔਰਤਾਂ ਪਤਾ ਨਹੀਂ ਕਿਹੜੀਆਂ ਪਰਤਾਂ ਫਰੋਲ ਕੇ ਵੇਖਣਾ ਚਾਹੁੰਦੀਆਂ। ਮਹੀਨਾ ਹੋ ਚੱਲਿਆ ਸੀ, ਪਰ ਪਿੰਡ ਦੀ ਕਿਸੇ ਜਾਣ ਕੋਲ ਘਰ 'ਚ ਕੋਈ ਹੋਰ ਕੰਮ ਨਾ ਥਿਆਉਂਦਾ ਆ ਬਹਿੰਦੀਆਂ ਮੇਰੇ ਸਰ੍ਹਾਣੇ। ਮੈਂ ਕਿਸੇ ਹਾਦਸੇ ਨੂੰ ਭੁੱਲ ਜਾਣਾ ਚਾਹੁੰਦੀ ਸੀ, ਪਰ ਕਿਸੇ ਨੇ ਮੇਰੇ ਚਿਹਰੇ ਤੇ ਖੁਸ਼ੀਆਂ ਘੱਟ, ਦੁੱਖਾਂ ਦੀਆਂ ਝੁਰੜੀਆਂ ਜ਼ਿਆਦਾ ਦਿਸਦੀਆਂ। ਸਾਡੀ ਛਿੰਦਰ ਦੇ ਚਾਚੇ ਸਹੁਰੇ ਦਾ ਹੈਗਾ ਛੁੱਟੜ, ਦੋ ਜਵਾਕ ਨੇ, ਚੱਲ ਉਹ ਜਾਣੇ, ਦੋਨਾਂ ਦੇ ਘਰ ਸੱਜਦਾ ਪੁੱਜਦਾ ਹੋ ਜੂ। ਮੇਰੇ ਭਾਈ ਦਾ ਸਾਲਾ ਹੈਗਾ, ਉਮਰ ਤਾਂ ਭਾਵੇਂ ਥੋੜ੍ਹੀ ਹੈਗੀ ਆ, ਪਰ ਘਰ ਰੱਜਵਾਂ। ਨਿੱਕੇ ਸਾਕਾਂ ਦੀਆਂ ਉਲਝਣਾਂ ਮੇਰੇ ਦੁਆਲੇ ਵਲ ਕੇ ਤੁਰ ਜਾਂਦੀਆਂ। ਅਜੇ ਤਾਂ ਪਹਿਲੇ ਜ਼ਖ਼ਮ ਦੇ ਉੱਤੇ ਪੱਟੀਆਂ ਬੰਨ੍ਹੀ ਜਾਂਦੀ ਹਾਂ ਤੇ ਇਹ ਲੋਕ। ਸੱਸ ਮੇਰੇ ਮੱਥੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੀ ਕਿਤੇ ਮੈਂ, ਪਰ ਉਹਦੇ ਮੱਥੇ ਤੇ ਉੱਕਰੀ ਲਕੀਰ ਮੈਨੂੰ ਆਖਦੀ, ਸਾਡੀ ਤਾਂ ਦੁਨੀਆ ਹੀ। ਦਿਲ ਕਰਦਾ ਉਹਨੂੰ ਬਾਹਾਂ 'ਚ ਘੁੱਟ ਕੇ ਉੱਚੀ ਉੱਚੀ ਰੋ ਲਵਾਂ। ਐਨੀ ਤਾਂ ਮੈਂ ਉਹਦੇ ਮਰਨ ਤੇ ਨਹੀਂ ਰੋਈ। ਰੋਂਦੀ ਵੀ ਕਿਵੇਂ, ਰੋਣਾ ਵੀ ਆਪਣਿਆਂ ਦੇ ਮਰਨ ਤੇ ਹੀ ਆਉਂਦਾ। ਤਾਈ ਬਿਸ਼ਨੀ ਦੀ ਤੱਕਣੀ ਮੈਨੂੰ ਕਈ ਸਵਾਲ ਕਰੀ ਜਾਂਦੀ ਸੀ। ਆਖਰ ਮੈਨੂੰ ਕੱਲੀ ਵੇਖ ਢਿੱਡ 'ਚ ਬਣੇ ਗੋਲੇ ਨੂੰ ਉਧੇੜਨ ਵਿੱਚ ਕਾਮਯਾਬ ਹੋ ਗਈ।
ਜਿੱਦਣ ਸੁਰਜੀਤ, ਉੱਦੇ ਮੇਰਾ ਪੋਤਾ ਬਾਹਲਾ ਵੀਰ ਗਿਆ ਸੀ। ਟੀਕਾ ਲਵਾ ਕੇ ਲਿਆਈ ਸੀ ਬਹੂ ਦਿਨੇ। ਕਹਿੰਦੇ ਜਵਾਕ ਨੂੰ ਦੁਖਦਾ ਹੁੰਦਾ। ਮੈਂ ਉਹਨੂੰ ਬੁਲਾਉਂਦੀ ਕੋਠੇ ਤੇ ਆ ਗਈ। ਮੱਸਿਆ ਲੰਘੇ ਨੂੰ ਬਹੁਤੇ ਦਿਨ ਤਾਂ ਨਹੀਂ ਹੋਏ ਸੀ, ਪਰ ਮੈਨੂੰ ਦੋ ਝੌਲੇ ਜ਼ਰੂਰ ਦਿਸੇ ਸੀ। ਇੱਕ ਥੱਲੇ ਡਿੱਗਦਾ ਤੇ ਦੂਜਾ ਪਿਛਾਂਹ ਮੁੜਦਾ। ਬਾਕੀ ਰੱਬ ਜਾਣਦਾ। ਭਾਈ ਰੱਬ ਨੂੰ ਜਾਣ ਦੇਣੀ ਏ, ਦੂਜਾ ਕੌਣ ਸੀ? ਊਂ ਕੁੜੇ ਤੁਹਾਡੀ ਕਿਸੇ ਨਾਲ ਲੈ ਗਿਆ ਤਾਂ ਹੈ ਨਹੀਂ ਸੀ ਜਿਹੜਾ ਕੋਈ। ਉਸ ਰਾਤ ਵੀ ਨਸ਼ਿਆਂ ਦਾ ਮਾਰਿਆ ਰੱਜ ਕੇ ਪਿਆ ਸੀ। ਅੱਧੀ ਰਾਤ ਨੂੰ ਪਾਣੀ ਮੰਗਿਆ। ਮੈਂ ਤਾਂ ਗਲਾਸ ਧਿਆਨ ਨਾਲ ਫੜਾਇਆ, ਗਲਾਸ ਉਹਦੇ ਹੱਥੋਂ ਛੁੱਟਿਆ। ਐਡੀ ਵੀ ਕੀ ਗੱਲ ਹੋ ਗਈ ਜੇ ਭੋਰਾ ਪਾਣੀ ਉੱਤੇ ਪੈ ਗਿਆ। ਬਸ ਬਹਾਨਾ ਚਾਹੀਦਾ ਉਹਨੂੰ ਮੇਰੇ ਉੱਤੇ ਟੁੱਟ ਪੈਣ ਦਾ। ਮੂਹਰਲੇ ਵਾਲਾਂ ਤੋਂ ਫੜ ਲਿਆ ਮੈਨੂੰ। ਅਕਸਰ ਮੈਨੂੰ ਮੂਹਰਲੇ ਵਾਲਾਂ ਤੋਂ ਹੀ ਫੜਦਾ, ਗਲਾਸ ਤਾਂ ਫੜਿਆ ਨਹੀਂ ਗਿਆ ਸੀ ਤੇ ਮੈਨੂੰ ਪਤਾ ਨਹੀਂ ਕਿੰਜ ਖਿੱਚ ਕੇ ਲੈ ਗਿਆ ਬਨੇਰੇ ਤੇ। ਸੁੱਟ ਦਿੰਦਾ ਮੈਨੂੰ, ਕਿਹੜਾ ਕੋਈ ਫਰਕ ਪੈਣ ਵਾਲਾ ਸੀ। ਅਗਲੇ ਹੀ ਪਲ ਝਟਕਾ ਵੱਜਿਆ, ਮੇਰੀ ਥਾਂ ਉਹ ਹੇਠਾਂ ਜਾ ਡਿੱਗਿਆ ਸੀ। ਦੇਖ ਧੀਏ, ਮੈਂ ਤੇਰਾ ਮਾੜਾ ਨਹੀਂ ਕਰੂੰ, ਰੱਬ ਨੂੰ ਜਾਣ ਦੇਣੀ ਏ, ਪਰ ਤਾਰਾ ਆਖਦਾ ਸੀ ਮੈਂ ਤਿਆਰ ਆਂ। ਊਂ ਤਾਂ ਮੈਨੂੰ ਪਤਾ ਬਈ ਉਹ ਕਿਹੋ ਜਿਹਾ, ਪਰ ਉਹ ਕਹਿੰਦਾ ਮੈਂ ਆਪਣੇ ਘਰ ਦੀ ਨੂੰ ਥੋੜ੍ਹਾ ਧੰਦੇ ਲਾਊਂ, ਮੈਂ ਕਮਾਊਂ, ਜੇ ਤੂੰ ਆਖੇ ਤਾਂ ਗੱਲ ਤੋਰ ਲੈਨੀ ਆਂ। ਉਹ ਸੌਹਾਂ ਖਾਂਦਾ ਬਈ। ਬਾਕੀ ਬੀਬਾ ਤੂੰ ਆਪ ਹੰਢੀ ਵਿਚਾਰ ਕਰ ਲੈ ਮਨ ਨਾਲ। 2 ਦਿਨ ਠਹਿਰ ਕੇ ਆਊਂ ਮੈਂ। ਭੁੱਲ ਜਾ ਜੋ ਹੋਇਆ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ।